ਭਾਬੀ, ਇਹਨਾਂ ਨੂੰ ਆਪ ਹੀ ਜਾ ਕੇ ਮਨਾ ਕਰ ਦੋ। ਜੇ ਮੈਂ ਕੁਝ ਕਿਹਾ ਨਾ, ਫੇਰ ਨਾ ਕਿਉਂ ਸਾਡੀ ਬੇਇੱਜ਼ਤੀ ਹੋ ਗਈ ਆ।
ਆਂਟੀ ਜੀ, ਸਾਨੂੰ ਤੇ ਸਭ ਕੁਝ ਮਨਜ਼ੂਰ ਵਾ, ਤੇ ਬਾਕੀ ਤੁਸੀਂ ਦੱਸ ਦਿਓ ਸਾਡੀ ਕੁੜੀ ਤੁਹਾਨੂੰ ਕਿਵੇਂ ਦੀ ਲੱਗੀ ਆ?
ਸੰਦੀਪ, ਕੀ ਤੁਸੀਂ ਤਮਾਸ਼ਾ ਲਾਇਆ ਵਾ? ਹੁਣ ਤੇ ਸਾਰਾ ਕੰਮ ਹੋ ਗਿਆ ਵਾ।
ਵੀਰ ਜੀ, ਕੋਈ ਕੰਮ ਨਹੀਂ ਹੋਇਆ, ਸਿਰਫ ਠਾਕਾ ਹੀ ਲੱਗਾ ਵਾ, ਵਿਆਹ ਤਾਂ ਨਹੀਂ ਨਾ ਹੋ ਗਿਆ।
ਤੇ ਸੰਦੀਪ, ਵਿਆਹ ਵੀ ਹੋ ਹੀ ਜਾਣਾ ਵਾ।
ਬਾਊ, ਮੇਰੀ ਗੱਲ ਸੁਣ, ਤੂੰ ਸਿਰਫ ਇੱਕ ਰੰਗ ਹੀ ਵੇਖ ਲਿਆ ਉਹਦਾ? ਮੁੰਡਾ ਦਿਲ ਦਾ ਇੰਨਾ ਚੰਗਾ ਵਾ ਨਾ, ਇਦਾਂ ਦਾ ਮੁੰਡਾ ਤੈਨੂੰ ਲੱਭਣਾ ਨਹੀਂ ਹੈ ਜ਼ਿੰਦਗੀ ਵਿੱਚ। ਗੁਣ ਵੀ ਵੇਖੀਦੇ ਆ ਬੰਦੇ ਦੇ।
ਭਾਬੀ, ਜਦੋਂ ਮੈਂ ਇੱਕ ਵਾਰੀ ਕਹਿਤਾ ਵਾ ਕਿ ਮੈਂ ਨਹੀਂ ਉੱਥੇ ਰਿਸ਼ਤਾ ਕਰਾਉਣਾ, ਫਿਰ ਬਾਰ-ਬਾਰ ਇੱਕੋ ਗੱਲ ਕਰੀ ਜਾਣ ਡੇ ਤੁਸੀਂ।